ਹਰਿਆਣੇ ਦੀਆਂ ਝੋਟੀਆਂ ਹੋਣਗੀਆਂ। ਜੇ ਕੋਈ ਪੰਜਾਬ ਦੀ ਸਾਬਤ ਕਰਦੇ ਵੀ ਗਗਨੀ ਨੇ ਇੱਥੋਂ ਖਰੀਦੀ ਆ, ਬੰਦੇ ਤੋਂ ਲੈਤੀ ਆ, ਆਪਾਂ ਮੈਂਸ ਫ੍ਰੀ ਛੱਡ ਦਾਂਗੇ।
ਠੀਕ ਹੈ, ਮੁਫਤ ਹੈ।
ਪੰਜਾਬ ਵਾਲੇ ਰੇਟ ਲੈ ਲਾਂਗੇ।
ਕਿੰਨੇ ਕਾ?
ਕਿੰਨੇ ਲੈ ਲਾਂ? ਪਚਾਸੀ ਹਜ਼ਾਰ ਲੈ ਲੂੰ।
ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਾਗਰਾ, ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ। ਸੱਤ ਝੋਟੀਆਂ ਦਿਖਾਵਾਂਗੇ। ਇੱਕ ਤਾਂ ਨਾ ਜਿਹੜੀ ਆਹ ਖੜੀ ਆ ਇੱਕ ਨੰਬਰ ਤੇ, ਚਾਰ ਦੰਦੀ ਆ, ਸੂਆ ਸੂਪੀ ਦੂਜਾ। ਤੇ ਇੱਕ ਖਾਸ ਗੱਲ ਇਹ ਵੀਡੀਓ 'ਚ ਹੋਰ ਆ, ਬਾਈ ਕਹਿੰਦਾ ਗਾਰੰਟੀ ਰਹੂਗੀ ਪਸ਼ੂ ਧਨ ਦੀ ਸਾਰੇ ਦੀ ਵੀ, ਵਾਕਈ ਹਰਿਆਣੇ ਦਾ ਵਿਦ ਪ੍ਰੂਫ ਗਾਰੰਟੀ ਰਹੂਗੀ। ਬਾਈ ਕਹਿੰਦਾ ਜੇ ਇੱਕ ਵੀ ਪਸ਼ੂ ਪੰਜਾਬ ਦਾ ਹੋਇਆ ਤਾਂ ਪਸ਼ੂ ਮੁਫਤ ਦੇ ਦਾਂਗੇ। ਇਹ ਆਫਰ ਹੀ ਆ, ਜਿਹੜਾ ਸੱਜਣ ਸਾਬਤ ਕਰ ਸਕਦਾ ਸਾਬਤ ਵੀ ਕਰ ਦਿਓ।
ਹਾਂ, ਵੀ ਇੱਥੋਂ ਖਰੀਦੀ ਆ, ਇੱਥੋਂ ਉਹ ਕਰੇ ਆ।
ਆ ਜਾ ਆ ਜਾ। ਹੋਰ ਕਿਵੇਂ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਵੀਰੇ।
ਸਾਰਾ ਮਾਲ ਹਰਿਆਣੇ ਦਾ?
ਵੀਰੇ ਸਾਰਾ ਹਰਿਆਣੇ ਦੀਆਂ ਝੋਟੀਆਂ ਹੋਣਗੀਆਂ। ਜੇ ਕੋਈ ਪੰਜਾਬ ਦੀ ਸਾਬਤ ਕਰਦੇ ਵੀ ਗਗਨੀ ਨੇ ਇੱਥੋਂ ਖਰੀਦੀ ਆ, ਬੰਦੇ ਤੋਂ ਲੈਤੀ ਆ, ਆਪਾਂ ਮੈਂਸ ਫ੍ਰੀ ਛੱਡ ਦਾਂਗੇ, ਮੁਫਤੀ ਦੇ ਦਾਂਗੇ।
ਠੀਕ ਹੈ, ਮੁਫਤ ਦੇ ਦਾਂਗੇ।
ਹੋਰ ਦਾ ਸਾਬਤ ਕਰਦੇ ਬੰਦਾ ਵੀ ਹਾਂ, ਤੇ ਬੰਦਿਆਂ ਦੇ ਆਧਾਰ ਕਾਰਡ ਦੇ ਦਾਂਗੇ ਕਿੱਥੋਂ ਆਪਾਂ ਨੇ ਹਰਿਆਣੇ ਚੋਂ ਮੈਸਾਂ ਲੈਤੀਆਂ ਨੇ।
ਠੀਕ ਹੈ, ਠੀਕ ਹੈ। ਗੱਲ ਨੰਬਰ ਬੋਲ ਦੇ ਬਾਈ। ਠੀਕ ਹੈ ਗੱਲ,
ਇਹ ਵੀ ਗੱਲ ਨਹੀਂ ਵੀ ਵਪਾਰੀਆਂ ਤੋਂ ਚੱਕ ਲਏ ਮਾਲ, ਢਾਣੀਆਂ ਤੋਂ ਜਾ ਕੇ ਲੈਤੀਆਂ ਨੇ।
ਠੀਕ ਹੈ, ਘਰਾਂ ਚੋਂ।
ਹਾਂ, ਰਾਂਝਲੀ ਰਾਂਝਲੀ ਦੇ ਏੜ ਗੇੜ ਚੋਂ ਮੈਸਾਂ ਨੇ।
ਠੀਕ ਹੈ, ਠੀਕ ਹੈ। ਗੱਲ ਨੰਬਰ ਬੋਲ ਦੇ ਤੇਰਾ।
ਹਾਂ, ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ।
ਇੱਕ ਨੰਬਰ ਤੋਂ ਕਰ ਲਈਏ ਸ਼ੁਰੂ। ਆ ਮਾਰ ਗਰੀ ਆ ਝੋਟੀ ਤੇ ਮਾਰ ਕੈਮਰਾ, ਬਹੁਤ ਕਮਾਲ ਦੀ ਝੋਟੀ ਆ।
ਹਾਂ ਵੀਰੇ ਕਰ ਲਓ।
ਫੇਸ ਕਰੀ ਦਾ ਉਰਲੇ ਬੰਨੇ ਬਾਈ ਮਾੜਾ ਜਿਹਾ।
ਆਜਾ ਪੁੱਤ।
ਖਾਣ ਪੀਣ ਦੀ ਵੀ ਖੁੱਲੀ ਆ। ਤੇ ਸੂਆ ਕਿਹੜਾ ਬਾਈ ਇਹਦਾ?
ਵੀਰੇ ਸੂਆ ਦੂਜਾ, ਦੰਦ ਚਾਰ ਆ।
ਚਾਰ ਦੰਦ, ਦੂਜਾ ਸੂਆ,
ਦੂਜਾ ਸੂਆ ਉਹਦਾ ਤੈਨ ਪਰਖ ਕੇ ਲੈ ਜੇ, ਕਾਰੀਗਰ ਬੰਦੇ ਨੂੰ ਲਿਆਵੇ।
ਤਸੱਲੀ। ਠੀਕ ਆ ਗੱਲ। ਤੇ ਆ ਗਈ ਜੈਡ ਬਲੈਕ ਹਨਾ।
ਹੋਰ ਦੇ ਚਾਰ ਉਂਗਲਾਂ ਪੈਂਦੀਆਂ ਨੇ, ਬਿੱਥੀ ਦੇ ਤੇ ਛੇ ਪੈਂਦੀਆਂ ਨੇ ਥਣਾਂ 'ਚ।
ਠੀਕ ਆ ਗੱਲ।
ਜੇ ਛੀ ਨਾ ਪਈਆਂ ਆਪਾਂ ਝੋਟੀ ਤਾਂ ਵੀ ਦੇਣਦਾਰ ਆ।
ਤੇ ਇੱਥੋਂ ਦਿਖਾ ਦੀ ਗਰੀ ਜੈਡ ਬਲੈਕ ਆ, ਤੇ ਵੱਡੀ ਬੁੱਢੀ ਵੀ ਫੁੱਲ ਆ ਗਈ ਹਨਾ।
ਜੈਡ ਬਲੈਕ ਆ
ਆ ਇੱਥੋਂ ਦੇ ਕੱਦ ਦਾ ਆਈਡੀਆ ਲਾ ਲਿਓ, ਫੁੱਲ ਵੱਡੀ ਆ। ਤੋਰ ਖੋਲ ਕੇ ਦੰਦਾਂ 'ਚ ਚਾਰ ਦੰਦ, ਸੂਆ ਦੂਜਾ। ਨਹੀਂ ਇਹ ਮੰਨ ਲਓ ਵੀ ਚਾਰ ਦੰਦ ਕੀ ਛੇ ਦੰਦ ਹੀ ਪਹਿਲਾਂ ਸੁਣੀ ਆਪਣੇ। ਫੁੱਲ ਵੱਡੀ ਆ ਗਈ, ਮੋਟੀ ਨਹੀਂ ਹੈਗੀ ਕਿਤੋਂ ਵੀ, ਫਿੱਟ ਝੋਟੀ ਆ ਗਈ। ਜਿਹੜਾ ਆਪਾਂ ਕਹਿ ਨਹੀਂ ਦਿੰਦੇ ਵੀ ਦੁੱਧ ਵਾਲਾ ਪੀਸ ਆ, ਦੁੱਧ ਵਾਲਾ ਪੀਸ ਹੀ ਆ ਗਿਆ। ਕਿੰਨੇ ਦਿਨ ਦਾ ਸੂਆ ਬਾਈ?
ਵੀਰੇ, ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਤੀਜਾ ਦਿਨ ਸੂਈ ਨੂੰ ਆ।
ਠੀਕ ਆ ਗੱਲ, ਇਹ
ਦੁੱਧ ਹੁਣ ਬਾਰਾਂ ਕਿਲੋ ਬੋਲਾ ਹੋਊਗਾ, ਸਤਾਰਾਂ ਕਿਲੋ ਦੀ ਓਟ ਦੇ ਦਾਂਗੇ।
ਠੀਕ ਆ। ਘੁਮਾ ਦੇ, ਲੈ ਜਾ
ਜੇ ਕੋਈ ਕਾਰੀਗਰ ਬੰਦਾ ਹੋਇਆ ਵੀਹ ਵੀ ਕਢਾ ਸਕਦਾ ਝੋਟੀ ਥੱਲੋਂ।
ਐ ਨੂੰ ਲੈ ਜਾ ਫਿਰ ਲੰਬੀ ਜੀ। ਗੈਪ ਦਿਖਾ ਦੀ ਗਰੀ ਸਾਈਡ ਤੋਂ, ਜਿਹੜਾ ਬਾਈ ਨੇ ਦੱਸਿਆ ਵੀ ਚਾਰ ਨਹੀਂ ਉਂਗਲਾਂ ਛੇ ਪੈਣਗੀਆਂ ਪੂਰੀਆਂ। ਆ ਗਈ ਜੈਡ ਬਲੈਕ, ਕੱਦ ਵੀ ਫੁੱਲ ਆ। ਤੇ ਇੱਥੇ ਰੋਕ ਲਈ ਮਾੜੀ ਜੀ, ਇੱਥੇ ਰੋਕ ਲਾ। ਇਹ ਇੱਥੋਂ ਇੱਥੋਂ ਕਰਾ ਦੇ ਗਰੀ ਚੈੱਕ।
ਇੱਧਰ ਜਾ ਕੇ
ਫੁੱਲ ਵੱਡਾ ਕੱਦ ਆ, ਸਿੰਗ ਆ ਗਿਆ ਗੋਲ। ਲੈ ਚੱਲ ਬਾਈ।
ਵੀ ਕੱਟਾ ਵੀਰੇ, ਕੱਟਾ ਵੀ ਦੇਖ ਲੈ ਕਈਆਂ ਜਾ, ਇਹ ਕੱਟੇ ਨਹੀਂ ਖਿੱਚਤੀ ਮੈਸ।
ਬੱਚਾ ਕੀ ਆ ਨਾਲ ਇਹਦੇ? ਮੇਲ ਕਾਫ। ਠੀਕ ਆ ਗੱਲ। ਆ ਨਾਲ ਆ ਗਿਆ ਸੱਜਣੋ ਮੇਲ ਕਾਫ।
ਹਾਂ ਜਾਦੇ
ਇੱਕ ਗੱਲ ਹੋਰ ਦੱਸ ਦੇਣਾ, ਡੰਗ ਤੋਂ ਘੰਟਾ ਡੇਢ ਘੰਟਾ ਪਹਿਲਾਂ ਵੀਡੀਓ ਬਣਾ ਰਿਹਾ ਬਾਈ ਦੀ। ਤੇ ਥੱਲੇ ਵਾਲੀ ਕੁਆਲਿਟੀ ਬਾਹਲੀ ਸ਼ਾਨਦਾਰ ਆ, ਕੱਦ ਵੀ ਫੁੱਲ ਆ ਤੇ ਬਾਕੀ ਗੈਪ ਵੀ ਬਾਹਲਾ ਸੋਹਣਾ। ਇੱਥੋਂ ਦਿਖਾ ਦੀ ਗਰੀ ਓਏ, ਥਾਣਾ ਮੰਨ ਲਓ ਵੀ ਕਮਾਲ ਦਾ ਹੀ ਲੱਗਿਆ ਹੋਇਆ, ਮੁੱਠੀ ਵਾਲਾ ਥਾਣਾ, ਹੱਥੀ ਚਵਾਈ ਵਾਲਾ।
ਵੀਹ ਕਿਲੋ ਦੁੱਧ ਵੀਰੇ ਮਨੀ ਸ਼ਾਹ ਕੋਟੀ ਆ, ਹੋਰ ਜਸਵੀਰ ਡਾਂਡਾ ਚਬਾ ਸਕਦਾ, ਜੇ ਤੁਹਾਨੂੰ ਆਪਾਂ ਸਤਾਰਾਂ ਦੀ ਓਟ ਦੇ ਦਾਂਗੇ।
ਠੀਕ ਹੈ, ਸਤਾਰਾਂ ਕਿਲੋ ਦਾ।
ਹਾਂ, ਅੱਜ ਬਾਰਾਂ ਕਿਲੋ ਨੈਟ ਤਿਆਰ ਆ ਬੋਲਾ।
ਅੱਜ ਕਿੰਨਾ ਤੀਜੇ ਦਿਨ? ਪੈਸੇ
ਪੈਸੇ ਵੀਰੇ ਮੁੱਲ ਕਿੰਨਾ ਮਰਜ਼ੀ ਕਰਾ ਲਾ, ਢਾਈ ਕਰਾ ਲਾ, ਦੋ ਸੱਤਰ ਕਰਾ ਲਾ, ਕੋਈ ਚੱਕਰ ਨਹੀਂ।
ਫਿਕਸ
ਇੱਕ ਸੱਠ ਦੀ ਝੋਟੀ ਦੇ ਦਾਂਗੇ, ਇੱਕ ਸੱਠ ਦੀ।
ਇੱਕ ਸੱਠ ਦੀ। ਆਹ ਢਾਈ ਮੰਗ ਵਾਲੇ ਲੈ ਦੇ।
ਮੰਗਣ ਦੀ ਗੱਲ ਨਹੀਂ ਵੀਰੇ, ਮੰਗ ਲੈਣਗੇ ਵਿਕੂ ਝੋਟੀ ਅਗਲੇ ਸੂਏ ਢਾਈ ਲੱਖ ਦੀ ਝੋਟੀ ਨਾ ਵਿਕੀ ਮੈਂ ਤੇਰੇ ਲੱਤ ਲਾਉਂਗਾ।
ਠੀਕ ਹੈ, ਇੱਕ ਸੱਠ ਦੀ ਦੇ ਦਾਂਗੇ।
ਹਾਂ, ਇੱਕ ਸੱਠ ਦੀ ਚਾਦਾਂ ਦਾ ਆਪਦੇ ਚੈੱਕ ਕਰਕੇ ਲਿਆਵੇ, ਕਾਰੀਗਰ ਬੰਦਾ ਲਿਆਵੇ, ਤਸੱਲੀ ਕਰਾ ਦਾਂਗੇ।
ਦੰਦ ਚੈੱਕ ਕਰਾ ਦਾਂਗੇ ਚਾਰ, ਤਸੱਲੀ ਕਰਾ ਦਾਂਗੇ। ਤੇ ਹੁਣ ਤੋਰ ਦੇ।
ਇੱਕ ਹੋਰ ਖਾਸੀਅਤ ਆ, ਕਿਹੜਾ ਵੀ ਡੰਗਰ ਲੈਣਗੇ ਛੀਆਂ ਚੋਂ, ਜੇ ਕੋਈ ਲੱਤ ਪਰਾਂ ਉਰਾਂ ਕਰ ਗਿਆ ਚੋਣ ਵੇਲੇ, ਆਪਾਂ ਤਾਂ ਵੀ ਗਰੰਟੀ ਦਵਾਂਗੇ।
ਹਾਂਜੀ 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 ਹਾਂਜੀ, ਠੀਕ ਆ ਗੱਲ। ਆ ਜਾ ਆ ਜਾ ਬਾਈ, ਲੈ ਆ।
ਹਾਂ, ਜੇ ਲੱਤ ਪਰਾਂ ਉਰਾਂ ਕਰ ਜੂ।
ਤੇ ਹੁਣ ਤੋਰਦੇ ਆ ਦੋ ਨੰਬਰ ਵਾਲੀ ਮੱਝ, ਇਹਦਾ ਸੂਆ ਕਿਹੜਾ ਹੋਊਗਾ?
ਇਹਦਾ ਸੂਆ ਵੀਰੇ ਤੀਆ ਕਹਿ ਕੇ ਦਿੱਤਾ, ਚਾਹੇ ਚੌਥਾ ਕਹਿ ਕੇ ਲਿਓ।
ਠੀਕ ਆ ਗੱਲ।
ਹਾਂ, ਕਿਹੜੀ ਗੱਲ ਆ।
ਤੇ ਥੱਲੇ ਇਹ ਵੀ ਪੂਰੀ ਕੁਆਲਿਟੀ ਵਾਲੀ ਆ, ਥੱਲੇ ਦੀ ਇਹ ਵੀ ਪੂਰੀ ਸਾਫ ਆ। ਕਿੰਨੇ ਦਿਨ ਦਾ ਸੂਆ ਬਾਈ ਇਹਦਾ?
ਇਹਦਾ ਵੀ ਤੀਜਾ ਦੇਣੇ ਆ ਵੀਰੇ।
ਤੀਜਾ ਦਿਨ।
ਹਾਂ, ਸਾਰੀਆਂ ਤੀਜਾ ਦੂਜਾ ਤੀਜਾ ਦੂਜਾ।
ਠੀਕ ਆ ਗੱਲ। ਇਹਦੇ ਕੋਲ ਕਿੰਨਾ ਕੁ ਦੁੱਧ ਹਾਜ਼ਰ ਹੈ?
ਇਹਦੇ ਥੱਲੇ ਵੀ ਬਾਰਾਂ ਕਿਲੋ ਬੋਲਾ ਤਿਆਰ ਆ ਵੀਰੇ, ਸਤਾਰਾਂ ਕਿਲੋ ਦੀ ਇਹਦੀ ਵੀ ਓਟ ਦੇ ਦਾਂਗੇ ਰੋਟੀ ਦੀ।
ਬੋਲਾ ਤਿਆਰੀ ਦਾ। ਠੀਕ ਆ ਗੱਲ।
ਚਵਾਈ ਚਬੂਈ ਮੈਂ ਕਹਿੰਦਾ ਬੈਠਣ ਦੀ ਲੋੜ ਨਹੀਂ ਥੱਲੇ, ਇੰਨੀ ਪੋਲੀ ਆ
ਕਿਤੇ ਮੈਂ ਸੱਜਣੋਂ ਵੀ ਨਾ ਕਮੈਂਟ ਕਰੀ ਨਾ ਬਾਈ, ਹਰੇਕ ਦੀ ਸਤਾਰਾਂ ਸਤਾਰਾਂ ਕਹੀ ਜਾਂਦਾ।
ਵੀਰੇ। ਚਵਾ ਦਾਂਗੇ ਆਪਾਂ, ਮੈਂ ਕਹਿੰਦਾ ਦਸ ਹਜ਼ਾਰ ਬਿਆਨਾ ਪਾ ਦੇ, ਗਿਆਰਾਂ ਲੈ ਜੇ ਅਗਲਾ ਫੜ ਕੇ, ਜੇ ਦੁੱਧ ਨਾ ਪੂਰਾ ਹੋਇਆ।
ਤਸੱਲੀਆਂ। ਠੀਕ ਆ ਗੱਲ।
ਪਰ ਪਰ ਪਵਾਵਾਂਗੇ ਦਸ, ਅਗਲਾ ਹਜ਼ਾਰ ਨਾਲ ਨਹੀਂ ਚਵਾਉਂਦੇ।
ਚੋਣ ਚਵਾਉਣ ਦੀ ਕਿਵੇਂ?
ਜਮਾ ਵੀਰੇ ਰੂ ਆ, ਜਮਾ ਰੂ, ਜਮੀ ਕੋਈ ਘਾਟ ਨਹੀਂ।
ਤੇ ਬਰੀਡਿੰਗ ਦੇ ਮਾਮਲੇ ਦੀਆਂ ਝੋਟੀਆਂ ਦੁੱਧ ਵੀ ਚੰਗਾ ਪਾਉਣਗੀਆਂ ਤੇ ਬਰੀਡ ਵੀ ਚੰਗੀ ਬਣਾ ਦੇਣਗੀਆਂ।
ਸਤਾਰਾਂ ਕਿਲੋ ਦੀ ਓਟ ਦੇ ਦਾਂਗੇ ਮੈਂ ਦੀ ਵੀਰੇ, ਚਬਾ ਕੇ ਵੀ ਦੇ ਦਾਂਗੇ।
ਪੈਸੇ ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਯਾਰ ਤੂੰ ਹੀ ਦੱਸ ਦੇ ਗੁਰੀ, ਤੂੰ ਹੀ ਦੱਸ ਦੇ।
ਜਮੀ ਫਿਕਸ ਹੀ ਕਰ ਦੇਗਾ, ਫਿਕਸ ਫਿਕਸ ਮਾਰ ਦੇ ਕੰਮ ਜਮੀ।
ਮੁੱਲ ਤਾਂ ਇੱਕ ਸੱਠ ਕਰਦੇ ਆ, ਡੇਢ ਦੀ ਮੈਸ ਦੇ ਦਾਂਗੇ।
ਡੇਢ ਦੀ, ਸਤਾਰਾਂ ਦੀ ਗਰੰਟੀ।
ਹਾਂ, ਸਤਾਰਾਂ ਦੀ ਗਰੰਟੀ ਆ ਵੀਰੇ, ਆਪਣੇ ਘਰੋਂ ਲੈ ਪਾ ਦੇਣ ਦੇ ਦਸ ਹਜ਼ਾਰ, ਗਿਆਰਾਂ ਲੈ ਜੇ ਮੁੜਾ ਕੇ, ਜੇ ਨਾ ਹੋਇਆ ਹਜ਼ਾਰ ਰੁਪਈਆ ਆਪਣੇ ਨੂੰ ਉਹ ਕਰ ਦਾਂਗੇ।
ਜੇ ਕੋਈ ਸਾਈ ਪਾਉਂਦਾ ਦਸ ਹਜ਼ਾਰ, ਤਸੱਲੀ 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 ਕਰਾ ਦੇਗਾ?
ਆ ਤਸੱਲੀ ਕਰਾ ਦੂੰ ਵੀਰੇ, ਕੋਈ ਚੱਕਰ ਨਹੀਂ।
ਲਿਆ ਕੇ ਚੋਬਰਾ ਫਿਰ ਤਿੰਨ ਨੰਬਰ ਵਾਲੀ।
ਪਰ ਹੋਊਗਾ ਵੀਹ ਦਿਨਾਂ ਨੂੰ ਤਸੱਲੀ ਵੀਰੇ, ਕਿਤੇ ਕਦੇ ਅਗਲਾ ਚਾਰ ਦਿਨਾਂ 'ਚ ਦੁੱਧ ਕਰਦੇ, ਉਹ ਨਹੀਂ ਹੁੰਦਾ।
ਠੀਕ ਹੈ ਠੀਕ ਹੈ, ਆ ਜਾ ਇਧਰਲੇ ਬੰਨੇ ਫਿਰ।
ਮੈਲੇ ਲੱਗ।
ਤੇ ਹੁਣ ਮਾਰ ਗਿਆ ਰੀਆ ਆ ਝੋਟੀ ਦੇ ਕੈਮਰਾ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਵੀਰੇ
ਸੂਆ ਦੂਜਾ। ਤੇ ਕੁਆਲਿਟੀ ਸੱਜਣ ਹੋਏ ਦੀ ਵੀ ਬਾ ਕਮਾਲ ਆ। ਹੁਣ ਭਰਾ ਕਹਿਣਗੇ ਹਰੇਕ ਦੀ ਕਹਿੰਦਾ, ਇਹ ਕਹਿਣ ਦਾ ਬਣਦਾ ਕਹਿਣਾ, ਕਿਉਂਕਿ ਜਿਹੜੇ ਹਿਸਾਬ ਨਾਲ ਪਸ਼ੂਆਂ ਦੀ ਕੁਆਲਿਟੀ ਆ ਤੇ ਪਸ਼ੂ ਦੱਸਦਾ ਨਾ।
ਥਣਾ ਤੇ ਇਹਦੇ ਵੀ ਚਾਰ ਉਂਗਲਾਂ ਪੈਂਦੀਆਂ ਨੇ ਬਾਈ।
ਘੁਮਾ ਦਿਆਂ ਇਹਨੂੰ, ਲੰਬੀ ਜੀ ਲੈ ਜਾ ਕਰ ਉਧਰ ਨੂੰ ਤਸੱਲੀ, ਕਿਉਂਕਿ ਉਹੀ ਗੱਲ ਹੁੰਦੀ ਆ ਵੀ ਤਸੱਲੀ ਕਰਾਉਣ ਦਾ ਆਪਣਾ ਹਨਾ ਹੱਕ ਆ ਆਪਣਾ।
ਮੁੱਲ ਨਹੀਂ ਕਰਨੇ, ਇਹ ਤਾਂ ਲੋਕਾਂ ਦੇ ਕਲੇਜੀ ਫੂਕਣੇ ਨੇ।
ਠੀਕ ਆ ਗੱਲ, ਲੈ ਚੱਲ ਇਹਨੂੰ ਫਿਰ।
ਹਾਂ,
ਠੀਕ ਆ ਗੱਲ। ਇਹਦਾ ਸੂਆ ਦੂਜਾ
ਜਿਹੜੇ ਕਹਿ ਦਿੰਦੇ ਨੇ ਦੋ ਢਾਈ ਦੋ ਢਾਈ ਕਿ ਨਾ, ਉਹਨਾਂ ਨੂੰ ਦਿਖਾਉਣਾ ਵੀ ਡੇਢ ਦੀਆਂ ਵੀ ਹਰਿਆਣੇ ਚੋਂ ਮਿਲ ਜਾਂਦੀਆਂ ਨੇ।
ਵੀ ਡੇਢ ਦੇ ਅਟੇ ਬਟੇ ਵੀ ਝੋਟੀ ਵੇਚ ਕੇ ਨਫਾ ਦੇ ਦਾਂਦੀ ਆ ਹਰਿਆਣੇ ਚੋਂ ਖਰੀਦ ਕੇ।
ਹਾਂ,
ਬਾਕੀ ਝੋਟੀ ਸੱਜਣੋ ਇਹ ਵੀ ਬਹੁਤ ਕਮਾਲ ਦੀ ਆ। ਕੇਰਾਂ ਇਹਨੂੰ ਤੋਰ ਦੇ ਲੰਬੀ ਜੀ, ਐਨ ਦਿਖਾ ਦੀ ਗਹਿਰੀ ਸਮਾਰ ਕੇ, ਕਿਉਂਕਿ ਨਾਲ ਕੱਟੀ।
ਬਸ ਇਹਦੇ ਪਿੱਛੇ ਵੀ ਕੱਟੀ ਆ ਵੀਰੇ ਗੁਰੀ। ਹਾਂ
ਤੇ ਬਾਕੀ ਨਾ ਡੰਗ ਤੋਂ ਦੋ ਘੰਟੇ ਪਹਿਲਾਂ ਦੀ ਵੀਡੀਓ ਆ।
ਵੀਰੇ, ਸੱਤ ਵਜੇ ਦੀ ਚਬਾਈ ਆ, ਕੋਈ ਬਾਜ਼ਾਰ ਨਹੀਂ ਲੱਗਿਆ ਹੋਇਆ, ਕੋਈ ਆਥਣੇ ਚੋਂ ਛੱਡ ਕੇ ਤੜਕੇ ਉਹ ਨਹੀਂ ਕਰਾਉਂਦੇ ਦਸ ਵਜੇ ਵੀਡੀਓ।
ਹਾਂ, ਗੱਲ ਬਾਈ ਨਾਲ ਤੁਹਾਨੂੰ ਗੱਲ ਦੱਸ ਦਣਾ ਮੇਰੀ, ਕਿਉਂਕਿ ਅਚਾਨਕ ਹੀ ਗੱਲ ਹੋਈ ਆ, ਘੰਟਾ ਅੱਧਾ ਘੰਟਾ ਪਹਿਲਾਂ ਹੀ।
ਸੱਤ ਵਜੇ ਦੀ ਚਬਾਈ ਆ ਵੀਰੇ ਸਾਰੇ ਡੰਗਰਾਂ ਦੀ।
ਠੀਕ ਆ ਗੱਲ।
ਹਾਂ, ਛੇ ਵਜੇ ਲੱਗੇ ਤੇ ਚੋਣ, ਸੱਤ ਵਜੇ ਰੈਡੀ ਹੋਈਆਂ ਨੇ ਮੈਸਾਂ।
ਇੱਥੋਂ ਜੇ ਘੁਮਾ ਦੀ ਇਹਨੂੰ ਕਿੰਨਾ ਦੇਣਾ?
ਇਹ ਤਾਂ ਅੱਜ ਆਈ ਅੱਜ ਹਰਿਆਣੇ ਚੋਂ ਗਿਆਰਾਂ ਵਜੇ ਸਿੱਧੀ ਚੋ ਕੇ ਆਈ ਆ।
ਠੀਕ ਹੈ। ਕਿੰਨਾ ਕੁ ਕਿੰਨਾ ਕੁ ਬੋਲਾ ਇਹਦੇ ਕੋਲੇ?
ਹਾਂ, ਇਹਦੇ ਥੱਲੇ ਹੋਊਗਾ ਵੀਰੇ ਗਿਆਰਾਂ ਲੀਟਰ।
ਕਿੰਨੇ ਦਿਨ ਦੀ ਸੂਈ?
ਇਹ ਇਹਨੂੰ ਵੀ ਤੀਜਾ ਦਿਨ ਆ, ਉਹ ਬੱਚਾ ਖੜਾ, ਮਾਰਦੇ ਕੈਮਰਾ, ਪਤਾ ਲੱਗ ਜੂ ਅਗਲੇ ਨੂੰ।
ਨਾੜੂਏ ਨਾਲ ਹੀ ਨੇ ਆ, ਨਾੜੂਏ ਨਾਲ ਹੀ ਨੇ।
ਰਾੜੂਆ ਨਾਲ ਨੇ ਵੀਰੇ, ਨਾਲ ਨੇ।
ਬਾਕੀ ਮੱਝਾਂ ਸੱਜਣੋਂ ਬਹੁਤ ਚੰਗੀਆਂ ਨੇ। ਬਾਕੀ ਰੰਗ ਪੈਚ ਦੱਸ ਦਿੰਦਾ, ਬੰਦੇ ਘੁਮਾ ਕੇ ਲੈ ਅਗਲੇ ਨੰਬਰ ਵਾਲੀ।
ਲੈ ਲਾਡੀ।
ਇਹ ਇੱਥੇ ਇੱਥੇ ਰੋਕ ਲਿਆ ਤੈਨੂੰ, ਬਾਈ ਲੈ ਆਊਗਾ।
ਚਬਾਈ ਜਮਾ ਰੂਆ ਵੀਰੇ।
ਇਹਦੇ ਪੈਸੇ ਕਿੰਨੇ ਲਵੇਂਗਾ?
ਇਹ ਯਾਰ ਕਿੰਨਾ ਮਰਜ਼ੀ ਮੁੱਲ ਕਰਾ ਲਾ ਵੀਰੇ, ਡੇਢ ਦੀ ਝੋਟੀ ਦਊਂਗਾ।
ਇੱਥੋਂ ਦਿਖਾ ਗਿਆ ਰੀ ਓਏ। ਇਹਦਾ ਬਾਈ ਕਹਿੰਦਾ ਲੈਣਾ ਡੇਢ ਲੱਖ ਆ।
ਲੱਖ ਰੁਪਏ।
ਬੌਲਾ ਜਿੰਨਾ ਬਾਈ ਦੱਸੀ ਜਾਊਗਾ, ਤਸੱਲੀ ਬਾਈ ਕਹਿੰਦਾ ਕਰਾਈ ਜਾਵਾਂਗੇ। ਨਾਲ ਇਹਦੇ ਕੱਟੀ ਆ। ਇਹ ਆ ਗਈ ਤਿੰਨ ਨੰਬਰ ਤੇ, ਤੇ ਹੁਣ ਆ ਗਈ ਸੱਜਣੋ ਆ ਝੋਟੀ ਚਾਰ ਨੰਬਰ ਵਾਲੀ। ਲੈ ਚੱਲ ਲੰਬੀ ਜੀ ਐ ਨੂੰ। ਇਹਦਾ ਸੂਆ ਪਹਿਲਾ ਲੱਗਦਾ ਨਾ?
ਇਹਦਾ ਪਹਿਲਾ ਵੀਰੇ। ਇੱਕ
ਸੂਆ ਪਹਿਲਾ, ਕਿਉਂਕਿ ਪਹਿਲਣ ਬਣਦੀ ਆ ਜਾ ਕੇ ਵੀਹ ਪੱਚੀ ਦਿਨਾਂ 'ਚ ਖਾਲੀ ਖਾਲੀ ਜੀ ਲੱਗਦੀ ਆ ਹਜੇ ਥੱਲਿਓਂ।
ਦੁੱਧ ਦਸ ਕਿਲੋ ਇਹਦੇ ਥੱਲੇ ਵੀ ਤਿਆਰ ਆ ਵੀਰੇ।
ਪਰਲੇ ਬੰਨੇ ਘੁਮਾ ਦੇ, ਤੇਰੇ ਵਾਲੇ ਬੰਨੇ। ਦੰਦਾਂ 'ਚ ਕਿਵੇਂ ਹੋਊਗੀ?
ਆਇਆ ਦੰਦ ਨਹੀਂ ਦੇਖੇ ਵੀਰੇ ਮੈਂ ਪੱਟ ਕੇ।
ਦੇਖ ਲੈ ਮਾੜਾ ਜਿਹਾ ਫਿਰ ਘਰੇ ਲੈ ਚੈੱਕ।
ਚਾਰ ਆ ਵੀਰੇ, ਚਾਰ ਦੋ ਰਹਿੰਦੇ ਨੇ ਕੰਨੀ ਵਾਲੇ, ਅਗਲਾ ਤਸੱਲੀ ਕਰਕੇ ਲੈ ਜੇ।
ਚਾਰ ਦੰਦ, ਠੀਕ ਹੈ ਗੱਲ। ਕਿੰਨੇ ਦਿਨ ਦੀ ਸੂਈ ਹੈ?
ਸੂਈ ਨੂੰ ਹੋ ਗਿਆ ਅੱਜ ਦਸਵਾਂ ਦਿਨ ਵੀਰੇ, ਨਾਲ ਕੱਟਾ।
ਨਾਲ ਕੀ ਹੈ? ਦੁੱਧ ਕਿੰਨਾ ਹਾਜ਼ਰ ਅੱਜ?
ਦੁੱਧ ਦਸ ਲੀਟਰ ਤਿਆਰ ਆ ਵੀਰੇ, ਹਨਾ ਗਿਆਰਾਂ ਸਾਢੇ ਗਿਆਰਾਂ ਕਿਲੋ ਦੀ ਓਟ ਦੇ ਦਾਂਗੇ ਬੰਦੇ ਨੂੰ।
ਘੁਮਾ ਕੇ ਰੋਕ ਲੈ ਇੱਥੇ ਉਰਾਂ ਫੇਸ ਕਰਕੇ। ਦਸ ਹਾਜ਼ਰ।
ਹਾਂ,
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਤੂੰ ਹੀ ਦੱਸ ਦੇ ਗੁਰੇ, ਕੱਟੀ ਦੇ ਕਿੰਨੇ ਲੈ ਲਈਏ?
ਚਾਰ ਦੰਦ, ਸੂਆ ਪਹਿਲਾ, ਕਿੰਨੇ ਲੈ ਲੇਗਾ?
ਹਾਂ, ਤੂੰ ਹੀ ਦੱਸ ਦੇ, ਜਮੀ ਤੂੰ ਹੀ ਦੱਸ ਦੇ।
ਜਮੀ ਜਮੀ ਜਾਇਜ਼ ਏ। ਉਹ ਮੇਰੇ ਆਖੇ ਲੱਗਣਾ ਨਹੀਂ ਨਾ।
ਹੈ ਪੰਜਾਬ ਵਾਲੇ ਰੇਟ ਲੈ ਲਾਂਗੇ।
ਕਿੰਨੇ ਕ
ਕਿੰਨੇ ਲੈ ਲਾਂ? ਪਚਾਸੀ ਹਜ਼ਾਰ ਲੈ ਲੂੰ ਕੁੱਲ।
ਕੁੱਲ? ਦੰਦਾਂ ਚਾਰ, ਸੂਆ ਪਹਿਲਾ, ਠੀਕ ਆ, ਦਸ ਕਿਲੋ ਤਿਆਰ ਆ।
ਹਾਂ, ਚਵਾਈ ਓਕੇ, ਦਸ ਲੀਟਰ ਐਨ ਮੈਂ ਲੈ ਜੇ ਬਾਈ ਆਪਦਾ।
ਆ ਜਾ ਚੋਬਰਾ, ਲੈ ਅਗਲੇ ਨੰਬਰ ਵਾਲੀ। ਇਹ ਆ ਗਈ ਪਹਿਲਣ ਕੱਟੀ, ਚਾਰ ਦੰਦ ਆ,
ਮੁੱਲ ਪਚਾਨਵੇਂ ਕਰਾ ਲਾ, ਲੱਖ ਕਰਾ ਲਾ, ਕੋਈ ਚੱਕਰ ਨਹੀਂ,
ਠੀਕ ਆ। ਇਹ ਬਾਈ ਕਹਿੰਦਾ ਲੈਣ ਦੇਣ ਜਿਹੇ ਵਾਲੇ ਮੁੱਲ ਨੇ। ਬਾਕੀ ਹਰਿਆਣੇ ਦਾ ਹਰੇਕ ਪਸ਼ੂ ਉਹਦੀ ਗਾਰੰਟੀ ਆ ਹਰੇਕ ਪੱਖ ਤੋਂ।
ਗਰੰਟੀ ਮਿਲੂ ਵੀਰੇ।
ਚੋਣ ਚਵਾਉਣ ਦੀ ਕਿਵੇਂ ਆ?
ਜਮਾ ਲੋਕੇ ਸਾਰੀਆਂ ਓਕੇ ਨੇ ਵੀਰੇ।
ਠੀਕ ਆ। ਤੇ ਗਰੀ ਹੁਣ ਤੇ ਮਾਰ ਅਗਲੇ ਨੰਬਰ ਵਾਲੀ ਤੇ ਉਧਰੋਂ ਜੇ ਲਿਆਈ ਜਾਂਦਾ ਕੱਢ ਕੇ ਕਿਧਰੋਂ ਨਾ ਪੂੰਜੇ ਜੇ ਚੋਂ। ਇਹਦਾ ਸੂਆ ਕਿਹੜਾ?
ਪੈਸੇ ਬਹੁਤ ਲੱਗ ਗਏ, ਦਸ ਲੱਖ ਰੁਪਈਆ ਲੱਗਿਆ, ਫੇਰ ਆਈਆਂ ਨੇ ਇਧਰੋਂ।
ਇਹਦਾ ਸੂਆ, ਇਹਦਾ ਸੂਆ ਸੂਆ
ਹੈ ਸੂਏ ਦੂਜਾ ਵੀਰੇ।
ਦੂਜਾ ਸੂਆ।
ਹਾਂ
ਇੱਕ ਗੱਲ ਆ ਵੀ ਆਪਣੇ ਵਾਲੀ ਝੋਟੀਆਂ ਵਾਂਗੂ ਹਨਾ, ਉਹ ਜ਼ਿਆਦਾ ਮੋਟੀਆਂ ਨਹੀਂ ਹੈਗੀਆਂ ਉਧਰ।
ਵੀਰੇ, ਇਹ ਸਾਇਲੇਜ ਨਹੀਂ ਪਾਉਂਦੇ, ਚਾਰ ਨਹੀਂ ਪਾਉਂਦੇ ਇਹ।
ਠੀਕ ਆ ਗੱਲ।
ਆਪਣੀਆਂ ਮੈਸਾਂ ਚਾਰ ਨਾਲ ਰਾਜੀ ਹੋ ਜਾਂਦੀਆਂ ਨੇ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਥੱਲੇ ਦੀਆਂ ਝੋਟੀਆਂ ਬਹੁਤ ਕਮਾਲ ਦੀਆਂ ਨੇ, ਬਿਲਕੁਲ ਸਾਫ਼ ਨੇ ਥੱਲਿਓਂ
ਚਵਾਈ ਜਮਾ ਪੋਲੀ ਹੂੰ ਸਾਰੀਆਂ ਦੀ, ਫੋਕੀ ਜਮਾ।
ਫੋਕੀ। ਕਿੰਨੇ ਦਿਨ ਦਾ ਸੂਆ ਇਹਦਾ?
ਜੇ ਬੰਦਾ ਨਹੀਂ ਵੀ ਧਾਰ ਜਾਣਦਾ, ਉਹ ਵੀ ਧਾਰਾ ਮਾਰ ਦੂ।
ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਵੀਰੇ ਇਹਦਾ ਹੋ ਗਿਆ ਦਸ ਦਿਨਾਂ ਦਾ।
ਦੂਜਾ ਸੂਆ।
ਹਾਂ, ਬੱਚਾ ਕੱਟਾ ਵੀਰੇ।
ਬੱਚਾ ਕੀ ਹੈ? ਆ ਲੈ ਚੱਲ ਐ ਨੂੰ ਥੋੜੀ ਜੀ। ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਵੀਰੇ ਇਹਦੇ ਲਊਂਗਾ ਮੈਂ ਦੇਣ ਲੈਣਾ ਇੱਕ ਤੀਹ ਦੀ ਦੇਵਾਂਗੇ, ਦੁੱਧ ਤੇਰਾਂ ਲੀਟਰ ਮਿਣ ਕੇ ਦੇਵਾਂਗੇ।
ਜਮੇ ਫਿਕਸ ਹੈ ਚੱਲਣਾ ਕੰਮ। ਇੱਕ ਤੀਹ ਦੀ, ਤੇਰਾਂ ਹਜ਼ਾਰ, ਦਸ ਦਿਨ ਦੀ ਸੂਈ,
ਹਾਂ, ਪੰਦਰਾਂ ਲੀਟਰ ਦੀ ਗਰੰਟੀ ਦੇਵਾਂਗੇ, ਹਲੇ ਮੈਲੇ ਲੱਗੀ ਨਹੀਂ ਝੋਟੀ।
ਇੱਕ ਤੀਹ ਦੀ ਦੇ ਦਾਂਗੇ।
ਹਾਂ, ਇੱਕ ਤੀਹ ਦੀ ਦੇ।
ਤਾਂ ਫੜਾ ਰੱਸਾ ਬਾਈ ਨੂੰ ਤੇ ਹੁਣ ਫੜ ਲਾ ਅਗਲੇ ਨੰਬਰ ਵਾਲੀ। ਮਾਰ ਗਿਆ ਰੀ ਫੇਸ ਤੇ ਕੈਮਰਾ ਓਏ।
ਇਹ ਕਿਹੜੀ ਆ ਗਈ ਝੋਟੀ? ਗੱਭਣ ਆ ਗਈ ਇਹ।
ਇੱਕ ਤੋਂ ਇੱਕ ਹੀ ਚੱਲੀ ਜਾਂਦਾ ਕੰਮ। ਇਹਦਾ ਸੂਆ ਪਹਿਲਣ।
ਇਹਦਾ ਵੀਰੇ ਪਹਿਲਾ। ਹਾਂ ਵੀਰੇ, ਇਹ ਦੰਦ ਨਹੀਂ ਪੱਟੇ ਬਈ ਆਪਾਂ ਨੇ।
ਇਹ ਕਿਵੇਂ ਆ ਦੰਦਾਂ 'ਚ? ਕਰ ਕਰ ਚੈੱਕ ਫਿਰ, ਵੀਡੀਓ 'ਚ ਹੀ ਕਰ ਲੈ ਚੈੱਕ, ਇੱਥੇ ਹੀ ਖੜੀ ਦੇ।
ਬੋਚ ਕੇ ਫੜ ਲੈਨੇ, ਕੋਈ ਨੀ, ਪਰੇਸ਼ਾਨ ਨਾ ਕਰ ਜਾ ਤੇ ਬੋਚ ਕੇ ਬੋਚ ਕੇ ਹੈ।
ਚਾਰ ਦੰਦ ਆ ਵੀਰੇ, ਚਾਰ ਦੰਦ
ਅੱਲਾ ਹੀ ਚੱਲ ਇਹਨੂੰ ਫਿਰ। ਦੰਦਾਂ 'ਚ ਵੀ ਚਾਰ ਦੰਦ ਦਾ ਸੂਆ ਇਹਦਾ ਵੀ ਪਹਿਲਾਂ। ਕਿੰਨੇ ਦੰਦਾਂ ਸੂਆ ਹੋ ਗਿਆ ਇਹਦਾ?
ਇਹ ਸੋ ਗੱਬਣਾ ਵੀਰੇ।
ਗੱਬਣ?
ਹਾਂ ਹਾਂ
ਅੱਛਾ, ਲੱਗਦੀ ਸੂਈਆਂ ਵਰਗੀ ਆ ਨਾ।
ਗੱਬਣਾ ਵੀਰੇ।
ਗੱਬਣਾ, ਵਜਨ ਵਜਨ ਚੰਗਾ ਨਾ,
ਹਾਂ, ਸੀਲ ਠੰਡੀ ਪੂਰੀ ਆ।
ਗਾਂ ਵਾਲਾ ਕੰਮ ਹੀ ਆ।
ਹਾਂ,
ਲੈ ਚੱਲ ਇਹਨੂੰ, ਲੈ ਚੱਲ ਲੈ ਚੱਲ ਇਹਨੂੰ। ਇਹਦਾ ਸਿੰਗ ਨਹੀਂ ਬਣਿਆ ਹੋਇਆ ਲੱਗਦਾ ਨਾ
ਪਤਾ ਨਹੀਂ ਬਈ, ਸਿੰਗ ਨਹੀਂ ਆਪਾਂ ਨੇ ਗੌਰ ਕਰੀ ਨਾ, ਬਣਿਆ ਨਹੀਂ ਹੋਇਆ ਵੀਰੇ, ਇੱਧਰਲਾ ਰਹਿੰਦਾ ਦੇ ਪੋਪਲਾ ਨਹੀਂ ਬਣ ਜਾਣਾ
ਹੈ। ਠੀਕ ਹੈ ਗੱਲ। ਲੈ ਚੱਲ ਇਹਨੂੰ, ਵਜਨ ਵੋਜਨ ਚੰਗਾ। ਕਿੰਨੇ ਕੁ ਦਿਨ ਕੱਢ ਦੂਗੀ?
ਬਈ। ਦੇਖ ਆਈ ਆ ਗਈ, ਚਾਰ ਦਿਨ ਵੀ ਕੱਢ ਸਕਦੇ ਆ, ਸੱਤ ਦਿਨ ਵੀ ਕੱਢ ਸਕਦੇ, ਉਹ ਆਪਾਂ ਨੂੰ ਕੋਈ ਪਤਾ ਨਹੀਂ।
ਪੈਸੇ ਕਿੰਨੇ ਲਵੇਂਗਾ ਇਹਦੀ?
ਤੂੰ ਹੀ ਦੱਸ ਦੇ ਗੁਰੀ।
ਫਿਕਸ ਮਾਰੀ ਜਾ ਕੰਮ ਜਮੀ, ਮੈਥੋਂ ਨਾ ਪੁੱਛ ਹੁਣ, ਤੂੰ ਦੱਸੀ ਜਾ, ਰਾਸ਼ੀ ਲਾ ਕੇ ਆਇਆ ਤੂੰ।
ਹੈ ਇੱਕ ਦਸ ਦੀ ਦੇ ਦਾਂਗੇ ਛੋਟੀ।
ਇੱਕ ਦਸ ਦੀ।
ਹਾਂ, ਦੁੱਧ ਬਾਰਾਂ ਲੀਟਰ ਦੀ ਓਟ ਦੇ ਦਾਂਗੇ ਕੰਡੇ ਵਾਲੇ ਦੀ, ਅਗਲੇ ਦੇ ਘਰ ਦੀ।
ਠੀਕ ਹੈ, ਠੀਕ ਹੈ ਗੱਲ। ਤੇ ਉਹੀ ਗੱਲ ਆ ਵੀ ਵੇਚਣ ਵਾਲਾ ਵੀ ਕਮਾ ਸਕਦਾ ਦੋ ਰੁਪਈਏ, ਕਮਾ ਲਿਆ ਇੱਥੋਂ।
ਹਾਂ ਹਾਂ ਹਾਂ, ਲੈ ਜਾਂਦੇ ਨੇ ਵੀਰੇ ਆਪਾਂ ਤੋਂ।
ਠੀਕ ਹੈ। ਇਹ ਆ ਗਈ ਸੱਜਣੋ ਪਹਿਲਣ, ਚਾਰ ਦੰਦ ਤੇ ਰੇਟ ਜਿਵੇਂ ਬਾਈ ਨੇ ਦੱਸਿਆ ਸੀ ਨਾ ਫੋਨ ਤੇ, ਕਹਿੰਦਾ ਹੈਰਾਨ ਕਰਨ ਵਾਲਾ ਸਿਸਟਮ ਹੀ ਕਰਾਂਗੇ, ਕੰਮ ਉਹੀ ਕਰਤਾ ਸੱਜਣ ਨੇ, ਹੈਰਾਨ ਕਰਨ ਵਾਲਾ ਕੰਮ ਹੀ ਆ। ਤੇ ਬਾਕੀ ਮੇਨ ਗੱਲ ਆ ਬਰੀਕ ਬਰੂਕ ਵਾਲੀ ਨੇ ਪਸ਼ੂ ਨਾ।
ਦਿੰਦਾ ਨਹੀਂ, ਬਾਕੀ ਹਰਿਆਣੇ ਦੀਆਂ ਨੇ। ਇਹ ਗੱਲ ਦੀ ਮੈਂ ਸਾਬਤ ਕਰ ਦੂੰਗਾ ਬੰਦੇ ਨੂੰ, ਕਿੰਨੀ ਤਸੱਲੀ ਕਰਨੀ ਉਹ ਕਰ ਲੂ।
ਐ ਤੇ ਵੀ ਮਾਰ ਦੇਗਾ ਦੀ ਕੈਮਰਾ।
ਇਹ ਅਫਸਰ ਝੋਟੀ ਆ ਵੀਰੇ, ਇਹ ਵੀਰੇ ਹੋ ਗਈ ਦੋ ਦੰਦ ਤੋੜ ਗਈ ਇਹ।
ਕਿੰਨੀ ਕੁ ਉਮਰ ਹੈ? ਸਿੱਟ ਗਈ।
ਹਾਂ, ਸਿੱਟ ਗਈ ਵੀਰੇ।
ਗੱਬਣ?
ਗੱਬਣ ਵੀਰੇ ਆਪਾਂ ਨੇ ਨਹੀਂ ਪੁੱਛਿਆ, ਦੇਖ ਉਹੀ ਕਹਿ ਦਈਏ ਪਤਾ ਨਹੀਂ ਹੋਈ ਹੋਈ ਆ, ਪਤਾ ਨਹੀਂ ਨਾ ਹੋਈ ਹੋਈ ਆ, ਉਹ ਹੋ ਜੂਗੀ, ਕੋਈ ਅੰਦਰ ਉਹ ਨਹੀਂ ਹੈਗਾ।
ਹਾਂਜੀ, ਠੀਕ ਹੈ। ਇਹ ਵੀ ਉਧਰੋਂ ਆਈ ਆ,
ਹਾਂ ਨਾ, ਇਹ ਆਪਣੀ ਘਰ ਦੀ ਉਹਦੀ ਆ, ਲੈਤੀ ਦੀ ਵੀਰੇ ਪੂਰੀ, ਉਧਰੋਂ ਨਹੀਂ ਆਈ ਨਾ।
ਇਹ ਲੋਕਲ ਆ।
ਇਹ ਆਪਾਂ ਨੇ ਫਾਰਮ ਚੋਂ ਲੈਤੀ ਦੀ, ਬਲਵਾੜ ਵਾਲੇ ਚੋਂ।
ਠੀਕ ਹੈ ਗੱਲ, ਠੀਕ ਹੈ ਜੀ,
ਆਪਾਂ ਫਾਰਮ ਦੀ ਇਹਦੀ ਵੀ ਵੀਡੀਓ ਬਣਾਵਾਂਗੇ, ਬੰਦੇ ਨਾਲ ਗੱਲ ਕਰਾ ਦਾਂਗੇ।
ਠੀਕ ਹੈ। ਲੈਂਥ ਲੁੰਥ ਬਹੁਤ ਆ ਗਈ ਹੈ ਨਾ, ਤੇ ਸਿੰਗ ਆ ਗਿਆ ਬੰਦ, ਲੈਂਥ ਵੀ ਫੁੱਲ ਆ ਗਈ ਤੇ ਦੋ ਦੰਦ ਬਾਈ ਕਹਿੰਦਾ ਸਿੱਟ ਗਈ।
ਓਕੇ ਆ ਵੀਰੇ, ਕੱਟੀ ਸਿੰਘ ਜਮਾ।
ਗੱਬਣ ਦਾ ਹਜੇ ਕੋਈ ਭਰੋਸੇ ਵਾਲਾ ਕੰਮ ਨਹੀਂ।
ਪਰ ਆਪਾਂ ਕਹਿ ਕੇ ਨਹੀਂ ਦਿੰਦੇ, ਫੁਕਰ ਬਣਾ ਨਹੀਂ ਮਾਰ ਕੇ ਦਿੰਦੇ। ਪਰ ਬੰਦੇ ਨੇ ਕਹਿ ਵੀ ਸੱਤਰ ਪੰਜ ਚੁਹੱਤਰ ਦੀ ਆ ਇਹ, ਠੀਕ ਆ।
ਠੀਕ ਹੈ।
ਐਮ ਉਨੱਤੀ ਦੀ ਇਹਦੇ ਨਾਲ ਆਈ ਤੀ, ਉਹ ਸੰਘਰੇੜੀ ਬਾਗੀ ਸਾਡੇ ਪਿੰਡ ਗਮਾਂਡ ਚ।
ਠੀਕ, ਇਹਦੇ ਕਿੰਨੇ ਪੈਸੇ ਲਵੇਂਗਾ ਜਮੇ?
ਦੇਣ ਲੈਣਾ ਤੂੰ ਹੀ ਦੱਸ ਦੇ ਵੀਰੇ। ਬਾਕੀ ਪੂੰਛ ਕਾਲੀ ਆ ਸ਼ਾਹ, ਆਪਾਂ ਬੰਦੇ ਨਾਲ ਫਾਰਮ ਵਾਲੇ ਨਾਲ ਗੱਲ ਵੀ ਕਰਾ ਸਕਦੇ ਆ।
ਠੀਕ ਹੈ। ਕਿੰਨੇ ਪੈਸੇ ਲੈ ਲੇਗਾ ਇਹਦੇ?
ਵੀਡੀਓ ਤੂੰ ਹੀ ਦੱਸ ਦੇ ਗੁਰੀ।
ਕਿੰਨੇ ਪੈਸੇ ਇਹਦੇ ਕੱਟੀ ਦੇ ਨਿਮੇੜ ਦੇ ਕੰਮ ਜਮੇ
ਮੁੱਲ ਤਾਂ ਕਿੰਨਾ ਮਰਜ਼ੀ ਕਰਾ ਲਾ, ਪੰਤਾਲੀ ਕਰਾ ਲਾ, ਪੰਜਾਹ ਚਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਕੱਲੇ ਚਾਲੀ ਦੀ
ਚੱਲੇ ਚਾਲੀ, ਇਹ ਕਿੰਨੇ ਪਾਲਣੀ, ਸਵਾ ਲੱਖ ਦੀ ਕੱਟੀ ਆ ਵੀਰੇ।
ਆ, ਚੰਗੀ ਰਾਸ਼ੀ ਦੀ ਤਿਆਰ ਹੋ ਜੂ।
ਹਾਂ,
ਮਾਰੀ ਗਾਰੀ ਕੈਮਰਾ ਇੱਥੋਂ ਵਿਊ ਕਰਕੇ ਦਿਖਾ ਦੇ। ਵੱਡੀ ਆ ਗਈ ਸੱਜਣੋ ਫੁੱਲ ਆ,
ਥਣ ਥਣ ਚ ਕੋਈ ਛੇ ਉਹ ਨਹੀਂ ਹੈਗੀ ਫੁੱਟ ਫੁੱਟ, ਥਣ ਸਿੰਗਲ ਚਾਰ ਹੋਣਗੇ।
ਸਿੰਗਲ ਚਾਰ ਆ। ਆ ਵੱਡੀ ਆ ਗਈ ਫੁੱਲ, ਸਿੰਗ ਆ ਗਿਆ ਬੰਦ ਤੇ ਇਹਦਾ ਬਾਈ ਕਹਿੰਦਾ ਚਾਲੀ ਲੈਣਾ। ਮੇਰਾ ਖਿਆਲ ਆ ਕਾਟੂ ਵਾਲੇ ਵੀ ਚਾਲੀ ਤੋਂ ਵੱਧ ਲੱਗ ਜਾਣਗੇ ਇਹਦੇ।
ਹਾਂ, ਲੈ ਜਾਣਗੇ ਬਈ, ਆਪਾਂ ਪਾਪ ਨਹੀਂ ਕਰਨਾ।
ਠੀਕ ਹੈ ਗੱਲ। ਤੇ ਇਧਰਲੇ ਬੰਨੇ ਗਾਰੀ ਕੈਮਰਾ ਕੇਰਾਂ ਹੋਰ ਘੁਮਾ ਦੇ। ਤੇ ਝੋਟੀਆਂ ਮੇਰਾ ਖਿਆਲ ਆ ਆਪਾਂ ਦੁੱਧ ਵਾਲੀਆਂ ਛੇ ਦਿਖਾਈਆਂ, ਸੱਤਵੀਂ ਉਹ ਕੱਟੀ ਦਿਖਾਈ ਆ ਨਾ।
ਹਾਂ ਛੇ, ਹਾਂ ਹਾਂ।
ਟੋਟਲ ਨਾਲ ਬਾਈ ਕੋਲੋਂ ਸੱਤ ਦਿਖਾਏ ਨੇ।
ਆ ਬੱਚੇ ਦਿਖਾ ਦੇ ਵੀਰੇ, ਨਾੜੂਏ ਨਾਲ ਨੇ ਸਾਰੀਆਂ ਦੇ।
ਆ ਬੱਚਿਆਂ ਤੇ ਮਾਰਦੇ, ਉਹ ਤੇ ਵੀ ਮਾਰਦੇ ਕੈਮਰਾ,
ਆਹ ਠਾਲ ਦੇ ਲਾਡੀ, ਇਹਦਾ ਵੀ ਨਾੜੂਆ ਨਾਲ ਆ, ਉਹਦਾ ਵੀ ਨਾਲ ਆ।
ਇਹਦਾ ਉਹਦਾ ਸਾਰੇ ਕੱਚੇ।
ਆ ਆ ਕੱਟੀ ਆ ਵੀਰੇ ਉਹਦੀ, ਉਹ ਝੋਟੀ ਦੀ, ਦੇਖ ਰੰਗ।
ਠੀਕ ਆ, ਠੀਕ ਆ।
ਤਕਰੀਬਨ ਤਕਰੀਬਨ ਤਾਜ਼ੀ ਨੇ ਪਸ਼ੂ ਜਮਾ।
ਆ ਝੋਟੀ ਦਾ ਕੱਟਾ ਦੇਖ ਲਾ, ਤਿੰਨ ਦਿਨਾਂ ਦਾ, ਕੀ ਕਹਿਣਾ।
ਠੀਕ ਹੈ ਗੱਲ। ਆ ਨਾੜੂਏ ਆ ਗਏ ਨਾਲ, ਤੇ ਬਾਕੀ ਦੁੱਧ ਦੀ ਬਾਈ ਗਾਰੰਟੀ ਦਿੰਦਾ, ਤੇ ਮੇਨ ਗੱਲ ਉਹ ਹੁੰਦੀ ਆ ਵੀ ਇਹ ਗਾਰੰਟੀ ਬਾਈ ਨਾਲ ਦਿੰਦਾ ਵੀ ਵਾਕਈ ਪਸ਼ੂ ਤਾਂ ਸਾਰੀ ਹਰਿਆਣੇ ਦਾ ਗਾਰੰਟੀ ਵਾਲਾ ਕੰਮ ਹੀ ਆ। ਤਸੱਲੀਆਂ ਕਰਾ ਦਾਂਗੇ ਡੰਗ ਦੋ ਡੰਗ ਜਿੰਨਾ ਦੁੱਧ ਦੱਸਿਆ,
ਮੈਂ ਕਹਿੰਦਾ ਚਾਹੇ ਦਸ ਦਿਨ ਕਰੀ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਪਰ ਕਰਾਉਣੀ ਸਾਈ ਪਵਾ ਕੇ ਹਨਾ।
ਹਾਂ, ਸਾਈ ਪਵਾ ਕੇ ਕਰਾਉਂ ਬਈ ਰੇ। ਉਹ ਅਗਲਾ ਕਹਿ ਦਿੰਦਾ ਮੇਰਾ ਐ ਹੋ ਗਿਆ, ਮੇਰਾ ਐ ਹੋ ਗਿਆ, ਠੀਕ ਆ, ਆਪਦਾ ਹਜ਼ਾਰ ਰੁਪਇਆ ਵੱਧ ਮੜਾ ਕੇ ਲੈ ਜੇ, ਇਹ ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ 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 ਆ ਗੱਲ। ਜਿੰਨੀ ਗੱਲ ਕਹਿਤੀ ਜੇ ਉਹ ਚੋਂ ਕੋਈ ਗਲਤ ਨਿਕਲੀ ਗੱਲ।
ਹਾਂ, ਕਿਹੜੀ ਗਲਤ ਨਿਕਲੀ ਅਗਲੇ ਦੀ ਨਹੀਂ ਪਸੰਦ ਆਈ ਤਾਂ ਵੀ ਆਪਾਂ ਵੱਧ ਮੋੜਾਂਗੇ ਹਜ਼ਾਰ ਰੁਪਇਆ।
ਠੀਕ ਆ ਗੱਲ, ਠੀਕ ਆ।
ਗਲਤ ਵੀ ਨਾ ਨਿਕਲੇ ਜੇ ਅਗਲੇ ਦੀ ਤਾਂ ਵੀ ਨਾ ਪਸੰਦ ਆਈ, ਆਪਾਂ ਤਾਂ ਵੀ ਹਜ਼ਾਰ ਰੁਪਇਆ ਵੱਧ ਮੋੜਾਂਗੇ।
ਨੰਬਰ ਬੋਲ ਜਰਾ ਫਿਰ।
ਪਚੱਤਰ ਜ਼ੀਰੋ ਛਿਆਸੀ ਪਚਵੰਜਾ ਜ਼ੀਰੋ ਇਕਵੰਜਾ।
ਪਚੱਤਰ ਜ਼ੀਰੋ ਛਿਆਸੀ ਤੇ ਪਚਵੰਜਾ ਜ਼ੀਰੋ ਇਕਵੰਜਾ ਸੱਜਣੋਂ ਬਾਈ ਦਾ ਨੰਬਰ ਆ।
ਮਹਿਲਾ ਚੌਂਕ ਤੋਂ ਕਦੇ ਪਟਿਆਲੇ ਨੂੰ ਜਾਂਦੇ ਆ, ਚੰਡੀਗੜ੍ਹ ਨੂੰ ਹਾਈਵੇ ਤੇ, ਇੱਥੋਂ ਕਿਲੋਮੀਟਰ ਆਪਣਾ ਘਰ ਆ ਵੀਰੇ।
ਮਹਿਲਾਂ ਤੋਂ ਕਿੰਨਾ?
ਮਹਿਲਾ ਤੋਂ ਆਪਣਾ ਹੈਗਾ ਛੇ ਕਿਲੋਮੀਟਰ, ਭਵਾਨੀਗੜ੍ਹ ਤੋਂ ਆਪਣਾ ਅਠਾਰਾਂ ਕਿਲੋਮੀਟਰ, ਸੁਨਾਮ ਤੋਂ ਵੀ ਅਠਾਰਾਂ, ਸੰਗਰੂਰ ਤੋਂ ਵੀ ਅਠਾਰਾਂ, ਦਿੜਬੇ ਤੋਂ ਵੀ ਅਠਾਰਾਂ, ਪਾਤੜਾਂ ਤੋਂ ਤੀਹ ਕਿਲੋਮੀਟਰ।
ਭਵਾਨੀਗੜ੍ਹ ਤੋਂ, ਸੁਨਾਮ ਤੋਂ ਅਠਾਰਾਂ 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 ਹੀ ਆ, ਕਿ ਸੈਂਟਰ 'ਚ ਆ ਗਿਆ ਜਮਾ।
ਹਾਂ, ਸੈਂਟਰ ਜਾ ਗਿਆ ਵੀਰੇ।
ਆ ਬਾਕੀ ਸੰਪਰਕ ਬਾਈ ਨਾਲ ਕਰ ਲਿਓ। ਪਸ਼ੂ ਧਨ ਬਾਈ ਕੋਲੇ ਬਹੁਤ ਚੰਗੀ ਕੁਆਲਿਟੀ ਦਾ ਵੀ।
ਬਾਕੀ ਵੀਰੇ ਤਸੱਲੀ ਕਰਾ ਕੇ ਦਵਾਂਗੇ ਦੁੱਧ ਦੀ, ਉਹ ਨਹੀਂ ਹੈਗਾ ਵੀ ਅਗਲੇ ਨੂੰ ਉਮੀਦ ਫੜਾਤਾ ਰੱਸਾ ਕਹਿ ਕੇ ਗੱਲ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਉਹ ਗੱਲ ਨਹੀਂ ਹੋਊਗੀ।
ਤਸੱਲੀਆਂ ਕਰਾਉਣੀਆਂ ਨੇ ਬਾਈ ਕਹਿੰਦਾ।
ਤਸੱਲੀਆਂ ਕਰਾਉਣੀਆਂ ਨੇ, ਪਹਿਲਾਂ ਵੀ ਕਰਾਈਆਂ ਨੇ।
ਠੀਕ ਹੈ ਗੱਲ,
ਇਹ ਗੱਲ ਨਹੀਂ ਹੈਗੀ ਵੀ ਦੁੱਧ ਆਪਾਂ ਨੇ ਕਹਿਤਾ ਕਢਾਇਆ ਨਹੀਂ ਗਿਆ ਗਗਨੀ ਹੋਰਾਂ ਤੋਂ, ਕਢਾਇਆਗਾ।
ਠੀਕ ਹੈ। ਆ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ।
ਪਰ ਦੁੱਧ ਵੀਰੇ ਹੋਊਗਾ ਪੰਦਰਾਂ ਸਤਾਰਾਂ ਦਿਨਾਂ ਨੂੰ, ਕਿਉਂਕਿ ਮੈਲਾ ਚੱਲ ਕੇ ਮੈਂ ਦੁੱਧ ਕਰਦੀ ਆ, ਤੈਨੂੰ ਵੀ ਪਤਾ ਕਿਹੜਾ ਡੰਗਰ ਰੱਖਦਾ ਉਹਨੂੰ ਪਤਾ ਹੁੰਦਾ।
ਠੀਕ ਠੀਕ ਹੈ ਗੱਲ, ਠੀਕ ਹੈ।
ਹਾਂ, ਹਲੇ ਬੋਲੇ ਨੇ ਸਾਰੀਆਂ ਥੱਲੇ ਤੇ ਉਹ ਚਬਾ ਦਾਂਗੇ, ਉਹ ਕਹਿਤਾ ਕਿੰਨਾ ਹੋਊ ਪੱਕਾ।
ਜਿੰਨਾ ਬੋਲਾ ਹੈਗਾ ਉਹ ਚਵਾ ਦਾਂਗੇ। ਠੀਕ ਹੈ ਗੱਲ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਿਓ। ਧੰਨਵਾਦ ਜੀ।